ਹਾਂਜੀ ਦੋਸਤੋ, ਸਰਦੂਲਗੜ੍ਹ ਤੋਂ ਵਾਇਆ ਰੋੜੀ-ਸੂਰਤੀਆ ਹੋ ਕੇ ਤਲਵੰਡੀ ਤੇ ਬਠਿੰਡਾ ਨੂੰ ਜਾਣ ਵਾਲੇ ਯਾਤਰੀਆਂ ਵਾਸਤੇ ਜੋ ਵੱਡੀ ਖੁਸ਼ਖਬਰੀ ਦੀ ਗੱਲ ਹੈ ਕਿ ਜੋ ਇਹ ਰਸਤਾ ਪੂਰੀ ਤਰ੍ਹਾਂ ਪਹਿਲਾਂ ਬੰਦ ਸੀ, ਸੋ ਇਸ ਨੂੰ ਪੂਰੀ ਤਰ੍ਹਾਂ ਖੋਲ ਦਿੱਤਾ ਗਿਆ ਹੈ। ਸੋ ਜਿਵੇਂ ਤੁਹਾਨੂੰ ਪਤਾ ਹੈ ਕਿ ਜੋ 13 ਫਰਵਰੀ ਨੂੰ ਕਿਸਾਨਾਂ ਵੱਲੋਂ Delhi ਵੱਲ ਨੂੰ ਜਾਣ ਦੇ ਲਈ ਕਾਲ ਦਿੱਤਾ ਗਿਆ ਸੀ, ਸੋ ਉਸ ਕਾਲ ਦੇ ਦੌਰਾਨ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਨੂੰ Delhi ਜਾਣ ਤੋਂ ਰੋਕਣ ਲਈ ਜੋ ਭਾਰੀ ਕੰਟੇਨਰ ਪੱਥਰ ਤੁਸੀਂ ਪਏ ਦੇਖ ਰਹੇ ਹੋ, ਇਹਨਾਂ ਨੂੰ ਲਗਾ ਕੇ ਜੋ ਇਹ ਰਸਤਾ ਪੂਰੀ ਤਰ੍ਹਾਂ ਬੰਦ ਕੀਤਾ ਗਿਆ ਸੀ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਜੋ ਹੁਣ ਇਹ ਰਸਤਾ ਪੂਰੀ ਤਰ੍ਹਾਂ ਜੋ ਖੋਲ ਦਿੱਤਾ ਗਿਆ ਹੈ, ਸੋ ਇਸ ਰਸਤੇ ਆਉਣ ਜਾਣ ਵਾਲੇ ਯਾਤਰੀਆਂ ਦੇ ਲਈ ਵੱਡੀ ਖੁਸ਼ਖਬਰੀ ਦੀ ਗੱਲ ਹੈ। ਤੇ ਇਸ ਦੇ ਨਾਲ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਹਾਂ ਕਿ ਹੋਰ ਵੀ ਜਿੱਥੇ ਕਿਤੇ ਪੰਜਾਬ ਹਰਿਆਣਾ ਬਾਰਡਰ ਹੈ ਜਾਂ ਰਾਜਸਥਾਨ ਬਾਰਡਰ ਹੈ, ਕੋਈ ਵੀ ਬਾਰਡਰ ਹੈ, ਉਹਨਾਂ ਬਾਰਡਰ ਵਾਲੇ ਰਸਤੇ ਨੂੰ ਜਲਦੀ ਤੋਂ ਜਲਦੀ ਖੋਲ੍ਹਿਆ ਜਾ ਸਕੇ, ਤਾਂ ਜੋ ਆਉਣ ਜਾਣ ਵਾਲੇ ਯਾਤਰੀਆਂ ਨੂੰ ਜੋ ਹੋਰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪੈ ਸਕੇ ਅਤੇ ਜੋ ਆਪਣੇ ਕੰਮ ਧੰਦੇ ਜਾਂਦੇ ਨੇ ਜਾਂ ਕਿਤੇ ਵੀ ਜਾਂਦੇ ਨੇ, ਉਹ ਆਪਣੇ ਡਿਊਟੀ ਤੇ, ਆਪਣੇ ਕੰਮ ਤੇ ਜਾਂ ਕਿਸੇ ਵੀ ਜ਼ਰੂਰੀ ਕੰਮ ਦੇ ਲਈ ਉਸ ਜਗ੍ਹਾ ਤੇ ਟਾਈਮ ਸਿਰ ਪਹੁੰਚ ਸਕਣ। ਤਾਂ ਉਹਨਾਂ ਤੱਕ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਅਤੇ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।